ਮੱਕੀ ਦਾ ਬੇਟਾ ਵੀ ਨਾਲ ਟੀਮ ਦੇ ਵਿੱਚ ਪੁੱਜ ਗਿਆ, ਇਹਨੂੰ ਵੀ ਜੀ ਆਇਆਂ ਕਹਿੰਦਾ ਤੇ ਤੁਸੀਂ ਸਾਰੇ ਕਰਨ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ!
ਇੱਥੇ ਖੜ ਜਾਓ, ਇੱਥੇ ਖੜ ਕੇ ਆਪਣਾ ਬਾਈਟ ਦੇ ਦਿਓ। ਥੱਲੇ ਕਰ ਲਓ ਯਾਰ, ਥੱਲੇ। ਹਾਂਜੀ ਸਰ, ਥੋੜਾ ਉੱਚਾ ਕਰੋ, ਉੱਚਾ। ਜੀ ਸਰ, ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਰੈਲੀ ਨੂੰ ਲੈ ਕੇ?
ਦੇਖੋ, ਇਹ ਹਜੂਮ ਜਿਹੜਾ ਜਿੱਧਰ ਯੰਗ ਬੁਆਏ ਹੋ ਜਾਂਦੇ ਆ, ਇਹ ਮੁੰਡਿਆਂ ਦੇ ਭਵਿੱਖ ਲਈ ਇਹਨਾਂ ਨੂੰ ਪਤਾ ਵਾ ਵੀ ਪਿਛਲੇ 15 ਸਾਲਾਂ ਤੋਂ ਸਾਡੇ ਭਵਿੱਖ ਲਈ ਕਿਸੇ ਨੇ ਸੋਚਿਆ ਨਹੀਂਗਾ। ਬੜੇ ਬੜੇ ਐਮਪੀ ਆਏ ਆ ਇੱਥੇ ਔਰ ਜਾ ਕੇ ਅੱਜ ਕਮਲ ਦੇ ਫੁੱਲਾਂ ਦੇ ਵਿੱਚ ਬਹਿ ਗਏ। ਉਹਨਾਂ ਨੂੰ ਜਵਾਬ ਦੇਣ ਲਈ ਅੱਜ ਇਹ ਯੂਥ ਇਕੱਠਾ ਹੋਇਆ। ਸਰਦਾਰ ਕੁਲਵੰਤ ਸਿੰਘ ਸਿੱਧੂ ਦੀ ਆਤਮਨਗਰ ਦੇ ਵਿੱਚ ਅਗਵਾਈ ਦੇ ਵਿੱਚ ਅੱਜ ਇਹ ਬੜਾ ਵੱਡਾ ਰੋਡ ਸ਼ੋਅ ਹੋਣ ਜਾ ਰਿਹਾ।
ਬਾਕੀ ਉਮੀਦਵਾਰ ਨਹੀਂ ਮਿਲ ਰਹੇ ਪਾਰਟੀਆਂ ਦੇ, ਬਾਕੀ ਪਾਰਟੀ ਉਮੀਦਵਾਰ ਨਹੀਂ ਮਿਲ, ਲਗਾਤਾਰ ਮੀਟਿੰਗਾਂ ਕਰ ਰਹੇ, ਲੇਕਿਨ ਫਾਈਨਲ ਨਹੀਂ ਹੋ ਪਾ ਰਹੇ ਉਮੀਦਵਾਰ।
ਦੇਖੋ, ਗੱਲ ਸੁਣੋ, ਫਾਈਨਲ ਤਾਂ ਹੁੰਦਾ ਹੁੰਦਾ, ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਮੀਨ ਜਿਹੜੀ ਆ ਉਹ ਖਿਸਕ ਚੁੱਕੀ ਆ, ਹੁਣ ਲੋਕਾਂ ਨੇ ਪਸੰਦ ਨਹੀਂ ਕਰਨਾ। ਉਹ ਤਾਂ ਟਿਕਟਾਂ ਸੁੱਟਦੇ ਫਿਰਦੇ ਆ, ਲੋਕ ਲੈ ਨਹੀਂ ਰਹੇ। ਦੇਖੋ, ਮੁਕਾਬਲਾ
ਚਾਹੋਗੇ?
ਅੱਜ ਪੱਪੀ ਜੀ ਦੇ ਆਗਮਨ ਤੇ, ਕਿਉਂਕਿ ਮੇਰੇ ਹਲਕੇ 'ਚ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰੀ ਆਏ ਨੇ, ਉਹਨਾਂ ਦੇ ਸਵਾਗਤ ਵਜੋਂ ਇੱਕ ਮੋਟਰਸਾਈਕਲ ਰੈਲੀ ਰੱਖੀ ਗਈ ਹੈ। ਤੇ ਸਿਖਰ ਦੁਪਹਿਰਾ ਤੁਸੀਂ ਦੇਖ ਲਓ ਵੀ ਵਰਕਰਾਂ ਵਿੱਚ ਇੰਨਾ ਵੱਡਾ ਉਤਸ਼ਾਹ ਹੈ ਕਿ ਜਿਹੜਾ ਥਾਥਾਂ ਮਾਰਦਾ ਇਕੱਠ ਪੱਪੀ ਜੀ ਪਲਕਾਂ ਵਿਛਾ ਕੇ ਵੇਟ ਕਰ ਰਿਹਾ ਤੇ ਕੋਈ ਸਮੇਂ ਸਾਡੇ ਲਈ ਪਹੁੰਚ ਗਏ।
ਜੀ।
ਇਹ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਏਟੀਆਈ ਰੋਡ ਜਾ ਕੇ, ਹਰਕ੍ਰਿਸ਼ਨ ਸਕੂਲ ਦੇ ਉੱਪਰ ਦੀ ਹੋ ਕੇ, ਕੁਆਲਿਟੀ ਚੌਂਕ ਤੇ ਡਾਬਾ ਰੋਡ ਹੋ ਕੇ, ਬਾਜਵਾ ਧਰਮਸ਼ਾਲੇ ਦੇ ਕੋਲ ਦੀ ਹੋ ਕੇ ਮੇਰੇ ਦਫ਼ਤਰ ਜਾ ਕੇ ਸਮਾਪਤੀ ਕੀਤੀ।
ਸਰ, ਸਾਰੀ ਪਾਰਟੀਆਂ ਭੱਬਾ ਭਾਰ ਹੋਈਆਂ, ਦੇਖਿਆ ਜਾਵੇ ਬਹੁਤ ਵੱਡਾ ਇਕੱਠ ਕੀਤਾ ਗਿਆ, ਪਰ ਕਿੰਨਾ ਇਕੱਠ ਦੱਸਿਆ ਜਾ ਰਿਹਾ ਹੈ?
ਨਹੀਂ, ਮੈਂ ਤਾਂ ਗਿਣਤੀ ਕਰ ਨਹੀਂ ਸਕਦਾ, ਕਿੱਥੋਂ ਹੁੰਦੀ ਹੈ ਕਰ ਲੈ ਯਾਰ।
ਕੀ ਲੱਗਦਾ ਵੀ ਲੋਕ ਸਭਾ ਦੀ ਜਿਹੜੀ ਲੁਧਿਆਣੇ ਦੀ ਸੀਟ ਹੈ, ਕਿਹਦੇ ਨਾਲ ਮੁਕਾਬਲਾ
ਲੱਗਦਾ ਨਹੀਂਗਾ, 101% ਸੀਟ ਪੱਪੀ ਪਰਾਸ਼ਰ ਜੀ ਜਿੱਤ ਗਏ। ਇਹਦੇ ਨਾਲ ਜਿੱਥੇ ਸਰ ਭਗਵੰਤ ਸਿੰਘ ਮਾਨ ਜੀ ਦੇ ਹੱਥ ਮਜ਼ਬੂਤ ਹੋਣੇ ਨੇ, ਉੱਥੇ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੂੰ ਬਿਨਾਂ ਕਿਸੇ ਕੇਸ ਤੋਂ ਝੂਠੇ ਮੁਕੱਦਮੇ ਜੇਲ੍ਹ 'ਚ ਡੱਕਿਆ ਗਿਆ, ਉਹਨਾਂ ਦੀ ਜਿਹੜੀ ਆ ਲੌਕਅਪ ਦਾ ਦਰਵਾਜ਼ਾ ਵੀ ਇਸ ਚੋਣ ਨੇ ਖੋਲ੍ਹਿਆ।
ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ, ਕਈ ਬਾਕੀ ਪਾਰਟੀਆਂ ਦਾ ਕੈਂਡੀਡੇਟ ਫਾਈਨਲ ਨਹੀਂ ਹੋ ਰਹੇ, ਕੀ ਕਹਿਣਾ ਚਾਹੋਗੇ?
ਯਾਰ, ਬਿਲਕੁਲ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੀ ਕਾਂਗਰਸ ਪਾਰਟੀ ਜਿਹਨਾਂ 70 ਸਾਲ ਦੇਸ਼ ਤੇ ਰਾਜ ਕਰਿਆ, ਲੁੱਟਿਆ ਤੇ ਕੁੱਟਿਆ, ਉਹਨਾਂ ਨੂੰ ਬੰਦਾ ਨਹੀਂ ਲੱਭਦਾ। ਕਦੇ ਕਿਸੇ ਨੂੰ ਕਹਿੰਦੇ ਤੂੰ ਆ ਜਾ, ਉਹ ਕੋਈ ਜਾ ਕੇ ਕਹਿੰਦਾ ਮੈਨੂੰ ਲੈ ਲਓ। ਬੜੀ ਹੱਸੋ
ਅਕਾਲੀ ਦਲ ਵੀ ਕਾਫੀ ਪਿਛੜਦੀ ਦਿਖ ਰਹੀ ਹੈ।
ਬਿਲਕੁਲ, ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਦਾ ਜੀ।
ਦੇਖਿਓ ਜੀ।
ਅੱਜ ਦੇ ਰੋਡ ਸ਼ੋਅ ਤੋਂ ਬਾਅਦ ਤਾਂ ਮੈਂ ਕਹਿੰਦਾ ਜਮੇ ਹੀ ਸੌਂ ਜਾਣਾ।
ਠੀਕ ਹੈ।
ਓਕੇ।